ਸਤਿ ਸ਼੍ਰੀ ਅਕਾਲ ਦੋਸਤੋ, ਮੇਰਾ ਨਾਮ ਹੈ ਚਰਨਜੀਤ ਕੌਰ ਤੇ YouTube ਦੇ ਚੈਨਲ ਸੁਰਖੀ ਬਿੰਦੀ ਤੇ ਤੁਹਾਡਾ ਸਵਾਗਤ ਹੈ। ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਮੈਂ ਵੀ ਠੀਕ ਠਾਕ ਹਾਂ। ਤੇ ਅੱਜ ਤੁਹਾਡੇ ਨਾਲ ਥਰੈਡਿੰਗ ਦੇ ਟਿਪਸ ਟ੍ਰਿਕ ਮੈਂ ਤੁਹਾਡੇ ਨਾਲ ਸਾਂਝੇ ਕਰਨ ਜਾ ਰਹੀ ਹਾਂ। ਤੇ ਸਭ ਤੋਂ ਪਹਿਲਾਂ ਥਰੈਡਿੰਗ ਕਰਨ ਲਈ ਆਪਾਂ ਕੀ ਕਰਨਾ ਹੈ? ਆਪਾਂ ਆਈਬ੍ਰੋਜ਼ ਤੇ ਪਾਊਡਰ ਨੂੰ ਲਗਾ ਦੇਣਾ ਹੈ। ਪਾਊਡਰ ਲਗਾਉਣ ਨਾਲ ਆਪਣੇ ਥੋੜਾ ਸੌਖਾ ਹੋ ਜਾਂਦਾ ਹੈ, ਜਿਹੜੀ ਸਕਿਨ ਆ ਥੋੜੀ ਸਮੂਥ ਹੋ ਜਾਂਦੀ ਆ ਤੇ ਆਪਣੇ ਜ਼ਿਆਦਾ ਖਿੱਚ ਨਹੀਂ ਪੈਂਦੀ ਵਾਲਾਂ ਨੂੰ ਤੇ ਦਰਦ ਘੱਟ ਹੁੰਦੀ ਹੈ। ਤੇ ਇਸ ਤਰ੍ਹਾਂ ਆਪਾਂ ਪਾਊਡਰ ਲਗਾ ਕੇ ਉਸ ਤੋਂ ਬਾਅਦ ਦਾ ਪ੍ਰੋਸੈਸ ਜਿਹੜਾ ਤੁਹਾਨੂੰ ਨਾਲ ਨਾਲ ਦੱਸਦੇ ਰਵਾਂਗੇ ਤੇ ਤੁਸੀਂ ਮੇਰੀ ਵੀਡੀਓ ਦੇ ਨਾਲ ਜੁੜੇ ਰਹਿਣਾ, ਬਿਨਾਂ ਸਕਿਪ ਕੀਤੇ ਵੀਡੀਓ ਨੂੰ ਦੇਖਣਾ ਤੇ ਇਹਦੇ ਨਾਲ ਤੁਹਾਨੂੰ ਪ੍ਰੋਪਰ ਨੌਲੇਜ ਮਿਲ ਜੂਗੀ ਤੇ ਤੁਸੀਂ ਘਰ ਬੈਠੇ ਵੀ ਥਰੈਡਿੰਗ ਦੀ ਪ੍ਰੈਕਟਿਸ ਕਰ ਸਕਦੇ ਹੋ। ਸਭ ਤੋਂ ਪਹਿਲਾਂ ਆਪਾਂ ਜਿਹੜੇ ਆਈਬ੍ਰੋਜ਼ ਦੇ ਉੱਪਰਲੇ ਵਧੇ ਹੋਏ ਵਾਲ ਆ, ਸੀਜ਼ਰ ਦੀ ਹੈਲਪ ਨਾਲ ਆਪਾਂ ਕੱਟ ਲੈਣੇ ਆ। ਇਸ ਤਰ੍ਹਾਂ ਕਰਕੇ ਆਪਾਂ ਕਟਿੰਗ ਕਰ ਲੈਣੀ ਵਾਲਾਂ ਦੀ ਤੇ ਉਸ ਤੋਂ ਬਾਅਦ ਆਪਾਂ ਥਰੈਡਿੰਗ ਕਰਨੀ ਸ਼ੁਰੂ ਕਰਾਂਗੇ। ਤੇ ਹੁਣ ਆਪਾਂ ਸਭ ਤੋਂ ਪਹਿਲਾਂ ਜਿਹੜੇ ਉੱਪਰਲੇ ਵਾਲ ਆ, ਜਿਹੜੇ ਐਕਸਟਰਾ ਵਾਲ, ਸਾਰੇ ਆਪਾਂ ਥ੍ਰੈਡ ਦੀ ਹੈਲਪ ਨਾਲ ਕੱਢ ਦੇਵਾਂਗੇ। ਇਸ ਤਰ੍ਹਾਂ ਆਪਾਂ ਥ੍ਰੈਡ ਦੀ ਜਿਹੜੀ ਕੈਂਚੀ ਬਣਾ ਕੇ ਇਸ ਤਰ੍ਹਾਂ ਵਾਲ ਕੱਢਦੇ ਜਾਵਾਂਗੇ। ਹਮੇਸ਼ਾ ਵਾਲਾਂ ਨੂੰ ਇਸ ਤਰ੍ਹਾਂ ਵਿੱਚ ਆਪਾਂ ਲੈ ਲੈਣਾ ਹੈ, ਕੈਂਚੀ ਦੇ ਵਿੱਚ ਲੈ ਕੇ ਕੱਢਦੇ ਜਾਣਾ ਇਸ ਤਰ੍ਹਾਂ। ਦੇਖੋ, ਆਹ ਵਾਲੀ ਟ੍ਰਿਕ ਦੇ ਨਾਲ। ਉਧਰੋਂ ਥ੍ਰੈਡ ਨੂੰ ਓਪੋਜ਼ਿਟ ਸਾਈਡ ਤੋਂ ਥ੍ਰੈਡ ਨੂੰ ਲਿਆਉਂਦੇ ਹੋਏ ਵਿੱਚ ਇਸ ਤਰ੍ਹਾਂ ਕੈਂਚੀ ਦੇ ਵਿੱਚ ਥ੍ਰੈਡ ਨੂੰ ਲੈ ਕੇ ਤੇ ਫਿਰ ਆਪਾਂ ਕੈਂਚੀ ਨੂੰ ਚਲਾ ਦੇਣਾ ਹੈ ਤੇ ਆਪਣੇ ਜਿਹੜੇ ਵਾਲ ਆ ਉਹ ਨਿਕਲ ਜਾਣਗੇ ਇਸ ਤਰ੍ਹਾਂ ਕਰਕੇ। ਤੇ ਹੁਣ ਆਪਾਂ ਥੋੜਾ ਸਟਿਚ ਕਰ ਲਿਆ ਹੈ। ਸਟਿਚ ਕਰਕੇ ਆਪਾਂ ਇਹ ਵਾਲੇ ਵੀ ਜਿਹੜੀ ਥਰੈਡਿੰਗ ਦੇ ਹੇਅਰ ਜਿਹੜੇ ਰਿਮੂਵ ਕਰ ਦੇਣੇ ਆ। ਆਪਾਂ ਹਮੇਸ਼ਾ ਥਰੈਡਿੰਗ ਕਰਨ ਲੱਗੇ ਆਪਾਂ ਨੂੰ ਜ਼ਿਆਦਾ ਕਾਹਲੀ ਨਹੀਂ ਕਰਨੀ ਚਾਹੀਦੀ, ਆਰਾਮ ਆਰਾਮ ਨਾਲ ਆਪਾਂ ਥਰੈਡਿੰਗ ਕਰੀਏ ਤੇ ਇਸ ਗੱਲ ਦਾ ਧਿਆਨ ਰੱਖਣਾ ਚਾਹੀਦਾ ਕਿ ਆਪਾਂ ਪ੍ਰੋਪਰ ਜਿਹੜੀ ਚੰਗੀ ਤਰ੍ਹਾਂ ਥਰੈਡਿੰਗ ਹੋ ਜਾਵੇ। ਜੇਕਰ ਵਿੱਚ ਵਾਲ ਰਹਿ ਜਾਣ ਤੇ ਲੁੱਕ ਵਧੀਆ ਨਹੀਂ ਆਉਂਦੀ। ਇਸ ਕਰਕੇ ਸਾਨੂੰ ਇਹਨਾਂ ਚੀਜ਼ਾਂ ਦਾ ਖਿਆਲ ਰੱਖਣਾ ਚਾਹੀਦਾ ਹੈ ਕਿ ਸ਼ੇਪ ਪ੍ਰੋਪਰ ਬਣ ਜੇ ਸੋਹਣੀ, ਜਿਹੜੀ ਕਿ ਵੇਖਣ ਵਾਲੇ ਨੂੰ ਵੀ ਵਧੀਆ ਲੱਗੇ ਤੇ ਜਿਹੜਾ ਆਪਣਾ ਗਾਹਕ ਉਹ ਸਲਾਹ ਕੇ ਵੀ ਜਾਵੇ ਤੇ ਦੁਬਾਰਾ ਆਪਣੇ ਕੋਲ ਫਿਰ ਵੀ ਥਰੈਡਿੰਗ ਕਰਾਉਣ ਲਈ ਆਵੇ।
ਤੇ ਫਿਰ ਸੇਮ ਹੀ ਆਪਾਂ ਹੇਠਾਂ ਵਾਲੀ ਸਾਈਡ ਤੋਂ ਵੀ ਹੇਅਰਸ ਨੂੰ ਜਿਹੜਾ ਕੱਢਣਾ ਸ਼ੁਰੂ ਕਰ ਦੇਣਾ ਹੈ। ਇਸੇ ਤਰ੍ਹਾਂ ਹੀ ਆਪਾਂ ਉਸੇ ਟ੍ਰਿਕ ਨਾਲ ਹੀ ਇਸ ਤਰ੍ਹਾਂ ਓਪੋਜ਼ਿਟ ਸਾਈਡ ਤੋਂ ਲਿਆਉਂਦੇ ਹੋਏ ਵਿੱਚ ਥ੍ਰੈਡ ਦੇ ਵਿੱਚ ਆਪਾਂ ਕੀ ਹੈ ਹੇਅਰਸ ਲੈ ਲੈਣੇ ਆ ਤੇ ਇਸ ਤਰ੍ਹਾਂ ਕੱਢਦੇ ਜਾਣਾ ਹੈ। ਇੱਥੇ ਆਪਾਂ ਸਟਿਚ ਕਰ ਲਈਏ ਸਕਿਨ ਤੇ ਇੱਦਾਂ ਆਪਾਂ ਬਸ ਵਾਲਾਂ ਨੂੰ ਲੈਂਦੇ ਜਾਣਾ ਹੈ ਥ੍ਰੈਡ ਦੇ ਵਿੱਚ ਤੇ ਇਸ ਤਰ੍ਹਾਂ ਆਪਾਂ ਕੈਂਚੀ ਨੂੰ ਘੁਮਾਉਂਦੇ ਜਾਵਾਂਗੇ ਤੇ ਥਰੈਡਿੰਗ ਹੁੰਦੀ ਜਾਏਗੀ। ਥਰੈਡਿੰਗ ਕਰਦੇ ਸਮੇਂ ਆਪਾਂ ਸਟਿਚ ਕਿਉਂ ਕਰਦੇ ਆ? ਕਿਉਂਕਿ ਆਪਣਾ ਜਿਹੜੀ ਸਕਿਨ ਜਿਹੜੀ ਆ ਆਈਜ਼ ਦੀ ਬਹੁਤ ਜ਼ਿਆਦਾ ਸੈਂਸਿਟਿਵ ਹੁੰਦੀ ਹੈ, ਕੋਮਲ ਹੁੰਦੀ ਹੈ ਤੇ ਧਾਗੇ ਦਾ ਕੱਟ ਨਾ ਲੱਗੇ, ਇਸ ਕਰਕੇ ਆਪਾਂ ਪਕੜ ਥੋੜ੍ਹੀ ਮਜ਼ਬੂਤ ਕਰ ਲੈਂਦੇ ਆ। ਥਰੈਡਿੰਗ ਕਰਨ ਦੇ ਸਮੇਂ ਜਦੋਂ ਗਾਹਕ ਤੁਹਾਡੇ ਕੋਲ ਆਉਂਦਾ ਹੈ ਤਾਂ ਸਭ ਤੋਂ ਪਹਿਲਾਂ ਤੁਸੀਂ ਉਹਨਾਂ ਨੂੰ ਚੇਅਰ 'ਤੇ ਬਿਠਾਓ ਤੇ ਉਹਨਾਂ ਨੂੰ ਪੁੱਛੋ ਕਿ ਉਹਨਾਂ ਨੇ ਫੋਰਹੈੱਡ ਵੀ ਕਰਵਾਉਣਾ ਹੈ, ਅਪਰ ਲਿਪਸ ਵੀ ਕਰਵਾਉਣੀ ਹੈ। ਤੇ ਉਸ ਤੋਂ ਬਾਅਦ ਤੁਸੀਂ ਜੇ ਉਹ ਥਰੈਡਿੰਗ ਪਹਿਲਾਂ ਸ਼ੁਰੂ ਕਰਦੇ ਹੋ, ਫੋਰਹੈੱਡ ਕਰਕੇ ਥਰੈਡਿੰਗ ਕਰਨੀ ਸ਼ੁਰੂ ਕਰ ਦੇਵੋ ਤੇ ਥਰੈਡਿੰਗ ਦੀ ਸ਼ੇਪ ਵੀ ਪੁੱਛ ਲਓ ਜੇ ਉਹ ਫਸਟ ਟਾਈਮ ਕਰਵਾ ਰਹੇ। ਵੈਸੇ ਤਾਂ ਸ਼ੇਪ ਜਿਹੜੀ ਆਪਣੀ ਨੈਚੁਰਲ ਹੁੰਦੀ ਆ ਉਹੀ ਆਪਾਂ ਉਸੇ ਹਿਸਾਬ ਨਾਲ ਹੀ ਕਰਾਂਗੇ, ਬਟ ਥੋੜ੍ਹਾ ਬਾਹਲਾ ਆਪਾਂ ਜਿਵੇਂ ਜੇਕਰ ਗਾਹਕ ਦੀ ਜ਼ਰੂਰਤ ਦੇ ਹਿਸਾਬ ਦੇ ਨਾਲ ਵੀ ਆਪਾਂ ਸੈਟਿੰਗ ਜਿਹੜੀ ਉਹ ਕਰ ਸਕਦੇ ਹਾਂ। ਇਸ ਕਰਕੇ ਆਪਾਂ ਉਹਨਾਂ ਦੀ ਸ਼ੇਪ ਦਾ ਖਾਸ ਧਿਆਨ ਰੱਖਣਾ ਹੈ ਕਿ ਗਾਹਕ ਕਿਹੋ ਜਿਹੀ ਸ਼ੇਪ ਚਾਹੁੰਦਾ ਹੈ ਤੇ ਉਹ ਜੇਕਰ ਮੋਟੀ ਸ਼ੇਪ ਰੱਖਣਾ ਚਾਹੁੰਦੇ ਆ ਜਾਂ ਪਤਲੀ, ਇਹ ਤਾਂ ਆਪਣੇ ਵੱਸ ਵਿੱਚ ਆ ਕਿ ਕਈਆਂ ਨੂੰ ਬਰੀਕ ਥਰੈਡਿੰਗ ਪਸੰਦ ਹੁੰਦੀ ਹੈ ਤੇ ਕਈਆਂ ਨੂੰ ਮੋਟੀ। ਬਾਕੀ ਇੱਕ ਗੱਲ ਹੋਰ ਵੀ ਆ ਕਿ ਆਪਾਂ ਫੇਸ ਦੇ ਹਿਸਾਬ ਨਾਲ ਕਿ ਕਿਹੜੇ ਫੇਸ 'ਤੇ, ਭਾਰੇ ਫੇਸ 'ਤੇ ਕਿਹੜੀ ਜੱਚਦੀ ਆ, ਪਤਲੇ ਫੇਸ 'ਤੇ ਕਿਹੜੀ ਜੱਚਦੀ ਆ, ਤੇ ਬਾਕੀ ਆਪਾਂ ਕਸਟਮਰ ਦੀ ਚੁਆਇਸ ਦੇ ਹਿਸਾਬ ਨਾਲ ਥਰੈਡਿੰਗ ਜਿਹੜੀ ਕਰਨੀ ਹੁੰਦੀ ਹੈ। ਤੇ ਹੁਣ ਆਪਾਂ ਇੱਥੇ ਸੈਂਟਰ ਵਾਲੇ ਜਿਹੜੇ ਹੇਅਰਸ ਆ ਉਹਨਾਂ ਨੂੰ ਰਿਮੂਵ ਕਰ ਲੈਣਾ ਹੈ। ਇੱਦਾਂ ਆਪਾਂ ਕੈਂਚੀ ਦੇ ਵਿੱਚ ਵਾਲ ਲੈਣੇ ਆ, ਦੇਖੋ ਓਪੋਜ਼ਿਟ ਸਾਈਡ ਤੋਂ ਆਪਾਂ ਆਉਂਦੇ ਹੋਏ। ਤੇ ਇਹ ਜਿੱਥੇ ਜਦੋਂ ਆਪਾਂ ਸੈਂਟਰ ਵਿੱਚ ਵਾਲ ਕੱਢਣੇ ਆ ਤੇ ਉੱਪਰ ਨੂੰ ਹੇਠਾਂ ਨੂੰ ਦੋਨੋਂ ਪਾਸੇ ਥ੍ਰੈਡ ਨੂੰ ਜਿੱਧਰ ਨੂੰ ਆਪਣੇ ਵਾਲਾਂ ਦੀ ਗਰੋਥ ਦਾ ਜਿਹੜਾ ਹੁੰਦਾ ਹੈ ਸਾਈਡ, ਉਸ ਹਿਸਾਬ ਨਾਲ ਕਈਆਂ ਦੀ ਗਰੋਥ ਜਿਹੜੀ ਉੱਪਰ ਨੂੰ ਹੁੰਦੀ, ਕੁਝ ਕੁ ਵਾਲ ਜਿਵੇਂ ਹੇਠਾਂ ਨੂੰ ਜਾਂਦੇ ਹੁੰਦੇ ਆ, ਤੇ ਜਿਸ ਤਰ੍ਹਾਂ ਜਿੱਧਰ ਨੂੰ ਗਰੋਥ ਹੋਵੇ ਉਸੇ ਹਿਸਾਬ ਨਾਲ ਆਪਾਂ ਵਾਲਾਂ ਨੂੰ ਕੈਂਚੀ 'ਚ ਲੈ ਕੇ ਤੇ ਉਹਨਾਂ ਨੂੰ ਰਿਮੂਵ ਕਰ ਦੇਣਾ। ਤੇ ਇਸ ਤਰ੍ਹਾਂ ਹੌਲੀ ਹੌਲੀ ਆਪਾਂ ਜਿਹੜਾ ਸੈਂਟਰ ਵੀ ਵਾਲਾਂ ਦੀ ਡਾਇਰੈਕਸ਼ਨ ਦੇ ਹਿਸਾਬ ਨਾਲ ਆਪਾਂ ਸੈਂਟਰ ਜਿਹੜਾ ਕਲੀਅਰ ਕਰ ਲੈਣਾ। ਇੱਥੇ ਜਿੱਧਰ ਨੂੰ ਡਾਇਰੈਕਸ਼ਨ ਹੋਊਗੀ, ਉਧਰ ਨੂੰ ਹੀ ਆਪਾਂ ਥ੍ਰੈਡ ਨੂੰ ਘੁਮਾ ਲੈਣਾ ਹੈ, ਕਿਉਂਕਿ ਕੈਂਚੀ ਦੇ ਵਿੱਚ ਆਪਾਂ ਵਾਲ ਨੂੰ ਲੈਣਾ ਹੁੰਦਾ ਹੈ ਤੇ ਕੈਂਚੀ ਉਧਰ ਨੂੰ ਘੁਮਾ ਲੈਣੀ ਹੈ ਜਿੱਧਰ ਨੂੰ ਆਪਣੇ ਵਾਲਾਂ ਦੀ ਡਾਇਰੈਕਸ਼ਨ ਹੋਊਗੀ। ਤੇ ਇਸੇ ਤਰ੍ਹਾਂ ਆਪਣਾ ਜਿਹੜਾ ਸੈਂਟਰ ਹੋ ਜਾਊਗਾ ਤੇ ਫਿਰ ਆਪਾਂ ਦੂਸਰੇ ਆਈਬ੍ਰੋ ਦੀ ਜਿਹੜੀ ਥਰੈਡਿੰਗ ਕਰਾਂਗੇ। ਜਿਵੇਂ ਆਪਾਂ ਹੁਣ ਇੱਥੇ ਰਾਈਟ ਸਾਈਡ ਆਈਬ੍ਰੋ ਦੀ ਥਰੈਡਿੰਗ ਕਰ ਲਈ ਆ ਤੇ ਇਹ ਆਪਾਂ ਸਾਹਮਣੇ ਵਾਲੇ ਪਾਸੇ ਖੜ ਕੇ ਕੀਤੀ ਆ, ਤੇ ਹੁਣ ਆਪਾਂ ਲੈਫਟ ਸਾਈਡ ਤੇ ਜਾ ਰਹੇ ਆ ਤੇ ਉਹ ਆਪਾਂ ਬੈਕ ਸਾਈਡ ਤੇ ਖੜ ਕੇ ਕਰਾਂਗੇ। ਆਈਬ੍ਰੋ ਤੇ ਆਪਾਂ ਪਾਊਡਰ ਲਗਾ ਕੇ ਤੇ ਐਕਸਟਰਾ ਵਾਲ ਜਿਹੜੇ ਆਪਾਂ ਸੀਜ਼ਰ ਨਾਲ ਕੱਟ ਕਰ ਲੈਣੇ ਆ। ਤੇ ਸੇਮ ਹੀ ਉਹੀ ਪਹਿਲੇ ਆਈਬ੍ਰੋ ਵਾਲਾ ਪ੍ਰੋਸੈਸ ਕਰਦੇ ਹੋਏ ਹੁਣ ਆਪਾਂ ਆਈਬ੍ਰੋ ਨੂੰ ਸ਼ੇਪ ਦੇਵਾਂਗੇ ਤੇ ਫਿਰ ਆਪਾਂ ਥਰੈਡਿੰਗ ਸਟਾਰਟ ਕਰਨ ਜਾ ਰਹੇ ਹਾਂ। ਤੇ ਇਸ ਤਰ੍ਹਾਂ ਆਪਾਂ ਕੈਂਚੀ ਨੂੰ ਇਸ ਤਰ੍ਹਾਂ ਲੈਣਾ, ਦੇਖੋ, ਘੁਮਾ ਕੇ ਉਹਦੇ ਵਿੱਚ ਵਾਲਾਂ ਨੂੰ ਫਸਾ ਕੇ ਤੇ ਫਿਰ ਆਪਾਂ ਥ੍ਰੈਡ ਨੂੰ ਘੁਮਾ ਦੇਣਾ ਤੇ ਇਸ ਤਰ੍ਹਾਂ ਆਪਣੇ ਜਿਹੜੇ ਵਾਲ ਆ ਕਲੀਅਰਲੀ ਨਿਕਲ ਜਾਂਦੇ ਆ। ਇਸ ਤਰ੍ਹਾਂ ਆਪਾਂ ਕੈਂਚੀ ਬਣਾਉਂਦੇ ਜਾਣਾ, ਕੈਂਚੀ ਦੇ ਵਿੱਚ ਵਾਲ ਲੈਂਦੇ ਜਾਣਾ ਤੇ ਇਸ ਤਰ੍ਹਾਂ ਆਪਾਂ ਨੇ ਜਿਹੜੇ ਕਲੀਅਰਲੀ ਵਾਲ ਜਿਹੜੇ ਆ ਉਹ ਨਿਕਲਦੇ ਜਾਣਗੇ। ਥਰੈਡਿੰਗ ਕਰਨ ਤੋਂ ਬਾਅਦ ਜਿਹੜਾ ਆਪਣਾ ਫੋਰਹੈਡ ਆ ਉਹ ਬਹੁਤ ਜ਼ਿਆਦਾ ਗਲੋਇੰਗ ਦਿਖਣ ਲੱਗ ਪੈਂਦਾ ਹੈ। ਥਰੈਡਿੰਗ ਕਰਨ ਨਾਲ ਆਪਣੀ ਜਿਹੜੀ ਫੇਸ ਦੀ ਲੁੱਕ ਵੀ ਬਹੁਤ ਚੇਂਜ ਹੋ ਜਾਂਦੀ ਆ ਤੇ ਆਪਣੀ ਪਰਸਨੈਲਿਟੀ 'ਚ ਵੀ ਬਹੁਤ ਚੇਂਜ ਆਉਂਦਾ ਹੈ। ਥਰੈਡਿੰਗ ਕਰਨ ਨਾਲ ਆਪਣਾ ਫੇਸ ਗਲੋਇੰਗ ਤਾਂ ਲੱਗਦਾ ਹੀ ਹੈ ਤੇ ਫੇਸ ਆਪਣਾ ਜਿਹੜਾ ਅਟਰੈਕਟਿਵ ਵੀ ਲੱਗਦਾ ਹੈ ਤੇ ਆਪਣੇ ਵਿੱਚ ਵੀ ਕੌਨਫੀਡੈਂਸ ਆ ਜਾਂਦਾ ਹੈ, ਕਿਉਂਕਿ ਆਪਣੀ ਲੁੱਕ ਜਿਹੜੀ ਇਹਦੇ ਨਾਲ ਬਹੁਤ ਚੇਂਜ ਹੁੰਦੀ ਹੈ ਤੇ ਸਕਿਨ ਵੀ ਵਾਈਟ ਵਾਈਟ ਲੱਗਣ ਲੱਗ ਪੈਂਦੀ ਹੈ, ਕਿਉਂਕਿ ਜਿਹੜੇ ਹੇਅਰ ਜਦੋਂ ਰਿਮੂਵ ਹੋ ਜਾਂਦੇ ਆ ਉਦੋਂ ਸਕਿਨ ਉੱਥੇ ਜਿਹੜੀ ਆ ਵਾਈਟ ਲੱਗਣ ਲੱਗ ਪੈਂਦੀ ਤੇ ਗਲੋਇੰਗ ਲੱਗਦੀ ਹੈ। ਬਸ ਆਪਾਂ ਇਸ ਗੱਲ ਦਾ ਧਿਆਨ ਰੱਖਣਾ ਹੁੰਦਾ ਕਿ ਕਦੇ ਵੀ ਥਰੈਡਿੰਗ ਕਰਦੇ ਸਮੇਂ ਕਾਹਲ ਨਹੀਂ ਕਰਨੀ ਤੇ ਕੱਟ ਲੱਗਣ ਤੋਂ ਬਚਾਉਣਾ ਹੈ। ਕੱਟ ਤਾਂ ਹੀ ਲੱਗੂਗਾ ਜੇਕਰ ਆਪਾਂ ਸਕਿਨ ਨੂੰ ਸਟਿਚ ਨਾ ਕਰਾਂਗੇ, ਤਾਂ ਸਕਿਨ ਵਿੱਚ ਆ ਜਾਂਦੀ ਹੈ ਕੈਂਚੀ ਦੇ, ਤੇ ਥੋੜ੍ਹੀ ਆਪਾਂ ਇਸ ਤਰ੍ਹਾਂ ਸਕਿਨ ਸਟਿਚ ਕਰ ਲਵਾਂਗੇ ਤਾਂ ਆਪਣੇ ਕੱਟ ਨਹੀਂ ਲੱਗਦਾ। ਇਹਨਾਂ ਗੱਲਾਂ ਦਾ ਧਿਆਨ ਰੱਖਦੇ ਹੋਏ ਆਪਾਂ ਥਰੈਡਿੰਗ ਕਰਨੀ ਹੈ ਤਾਂ ਜੋ ਕਸਟਮਰ ਵੀ ਵਧੀਆ ਫੀਲ ਕਰੇ ਤੇ ਆਪਾਂ ਨੂੰ ਵੀ ਕੋਈ ਦਿੱਕਤ ਨਾ ਆਵੇ। ਤੇ ਦੂਸਰਾ ਆਪਾਂ ਨੂੰ ਇਹ ਵੀ ਧਿਆਨ ਰੱਖਣਾ ਚਾਹੀਦਾ ਕਿ ਕਸਟਮਰ ਦੀ ਸਕਿਨ ਕਿਸ ਤਰ੍ਹਾਂ, ਕਈਆਂ ਦੀ ਬਹੁਤ ਜ਼ਿਆਦਾ ਸੈਂਸਿਟਿਵ ਸਕਿਨ ਹੁੰਦੀ ਆ ਤੇ ਆਪਾਂ ਉੱਥੇ ਜ਼ਿਆਦਾ ਹੱਥ ਨੂੰ ਹਾਰਡ ਨਹੀਂ ਰੱਖ ਸਕਦੇ, ਹੱਥ ਨੂੰ ਥੋੜ੍ਹਾ ਸੋਫਟ ਰੱਖ ਕੇ ਥਰੈਡ ਚਲਾਉਣਾ ਚਾਹੀਦਾ ਹੈ। ਜੇਕਰ ਆਪਾਂ ਜ਼ਿਆਦਾ ਹਾਰਡ ਰੱਖਾਂਗੇ ਤਾਂ ਉਹਨਾਂ ਦੇ ਕੱਟ ਲੱਗਣ ਦਾ ਖਤਰਾ ਰਹਿੰਦਾ ਹੈ। ਕਈਆਂ ਦੀ ਸਕਿਨ ਜ਼ਿਆਦਾ ਖਰਾਬ ਹੋਈ ਹੁੰਦੀ ਹੈ, ਉਹਨਾਂ ਦੇ ਵੀ ਮਤਲਬ ਸਕਿਨ ਨੂੰ ਕਾਫੀ ਸਟਿਚ ਕਰਕੇ ਹੌਲੀ ਹੌਲੀ ਧਾਗੇ ਨੂੰ ਚਲਾ ਕੇ ਤੇ ਥਰੈਡਿੰਗ ਕਰੋ। ਤੇ ਇਹ ਸਾਡੀ ਅੱਜ ਦੀ ਆਈਬ੍ਰੋ ਦੀ ਫਾਈਨਲ ਲੁੱਕ। ਉਮੀਦ ਕਰਦੇ ਹਾਂ ਤੁਹਾਨੂੰ ਮੇਰੀਆਂ ਟਿਪਸ ਤੇ ਟ੍ਰਿਕਸ ਪਸੰਦ ਆਈਆਂ ਹੋਣਗੀਆਂ। ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੇ ਤਾਂ ਲਾਈਕ ਕਰਨਾ, ਸਬਸਕ੍ਰਾਈਬ ਕਰਨਾ ਮੇਰੇ ਚੈਨਲ ਨੂੰ ਤੇ ਸ਼ੇਅਰ ਕਰਨਾ ਤੇ ਕਮੈਂਟ ਕਰਨਾ ਬਿਲਕੁਲ ਵੀ ਨਾ ਭੁੱਲਿਓ। ਤੇ ਮਿਲਦੇ ਹਾਂ ਨੈਕਸਟ ਵੀਡੀਓਜ਼, ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।